ਹਸਪੀਟਲ ਇੱਥੇ ਬਣੇ ਜਿੱਥੇ ਐਮਰਜੈਂਸੀ ਟ੍ਰੀਟਮੈਂਟ ਹੋਣ, ਜਿਹੜੀ ਵੀ ਚੀਜ਼ ਜ਼ਿਲ੍ਹੇ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਜਿਹਦਾ ਇਲਾਜ ਨਹੀਂ ਹੋ ਸਕਦਾ, ਉਹ ਇੱਥੇ ਕ੍ਰਿਟੀਕਲ ਕੰਡੀਸ਼ਨਸ ਦੇ ਵਿੱਚ ਜਿਹੜਾ ਮਰੀਜ਼ ਆਉਂਦਾ ਹੈ, ਉਹਦਾ ਇਹ ਇੱਥੇ ਐਗਜ਼ਾਮੀਨੇਸ਼ਨ ਹੋਏ। ਮੈਂ ਸਿਵਲ ਸਰਜਨ ਸਾਹਿਬ ਦੇ ਨਾਲ, ਐਸਐਮਓ ਸਾਹਿਬ ਦੇ ਨਾਲ ਤੇ ਹੋਰ ਪਤਾ ਨਹੀਂ ਕਿਹੜਾ ਉਹਨਾਂ ਦਾ ਅਮਲਾ ਸੀ, ਅੱਜ ਸਵੇਰੇ ਮੀਟਿੰਗ ਕਰਨ ਗਿਆ ਸੀਗਾ ਤੇ ਜਿਹੜੇ ਸਵਾਲ ਮੈਂ ਪੁੱਛੇ ਕਿ ਇਹ ਕਦੋਂ ਬਣੂਗਾ, ਇਹਦੇ ਕਿੰਨੇ ਕਮਰੇ ਹੋਣਗੇ, ਕਿੰਨੇ ਬੈੱਡਸ ਹੋਣਗੇ ਤੇ ਇਹਦਾ ਕੀ ਨੇਚਰ ਆਫ ਵਰਕਿੰਗ ਕੀ ਹੋਊਗਾ, ਕਿੱਥੇ ਬਣੂਗਾ, ਕਿੰਨੇ ਚਿਰ ਚ ਬਣੂਗਾ, ਤੇ ਉਹਨਾਂ ਨੇ ਤਾਂ ਜਵਾਬ ਹੀ ਨਹੀਂ ਦੇ ਦੇ ਸਕੇ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਇਹ civil surgeon, this is very bad. I'm a member of parliament and it's my duty to ask you about this speciality hospital which is coming up in Barnala. ਇਹਦੇ ਨਾਲ ਬਰਨਾਲੇ ਦਾ ਦੀ ਸ਼ਕਲ ਬਦਲ ਜਾਣੀ ਹੈ। ਇਹਦੇ ਨਾਲ ਇੱਥੇ ਪੇਸ਼ੈਂਟਸ ਦੂਰੋਂ ਦੂਰੋਂ ਆਉਣੇ ਹੈ, ਇੱਥੇ ਨਵੇਂ ਹੋਟਲਸ ਬਣਨੇ ਹੈ, ਇੱਥੇ ਸ਼ਾਪਸ ਦੇ ਵਿੱਚ ਵਾਧਾ ਹੋਣਾ ਹੈ, ਇੱਥੇ ਸਾਰਾ ਕੁਝ ਹੋ ਜਾਣਾ ਹੈ। ਕਿਉਂ ਕਰਕੇ ਇਹੋ ਜਿਹਾ ਕ੍ਰਿਟੀਕਲ ਹਸਪੀਟਲ ਮੇਰਾ ਖਿਆਲ ਅਜੇ ਤੱਕ ਕਿਸੇ ਇੰਡੀਆ ਦੇ ਵਿੱਚ ਨਹੀਂ ਬਣ ਰਿਹਾ ਜਿਹੜਾ ਅਸੀਂ ਇੱਥੇ ਬਣਾਉਣਾ ਚਾਹੁੰਦੇ ਹਾਂ। ਤੇ ਹੁਣ ਮੈਂ ਹੈਲਥ ਮਿਨਿਸਟਰ ਦਿੱਲੀ ਨੂੰ ਚਿੱਠੀ ਲਿਖਣ ਲੱਗਿਆ, ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਕਰ ਰਿਹਾ ਕਿ ਸਾਡੇ ਸਿਵਲ ਸਰਜਨ ਸਾਹਿਬ ਨੂੰ ਇੱਲ ਦੇ ਥਾਂ ਕੋਕੋ ਦਾ ਨਹੀਂ ਸੀ ਪਤਾ ਤੇ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ, ਜਿਹੜਾ ਕਿ ਇੱਕ ਬਹੁਤ ਕੁਤਾਹੀ ਹੈ ਐਮਪੀ ਦੇ ਨਾਲ, ਜਿਹੜਾ ਇਹ ਤੁਹਾਡੀ ਡਿਵੈਲਪਮੈਂਟ ਦੇਖਣਾ ਚਾਹੁੰਦਾ ਹੈ, ਜਿਹੜਾ ਤੁਹਾਡਾ ਵੱਡਾ ਬਣਾਉਣਾ ਚਾਹੁੰਦਾ ਹੈ। ਤੇ ਇਹ ਬਿਲਕੁਲ ਇਹ ਜਿਹੜਾ ਸਿਵਲ ਸਰਜਨ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਕੁਝ ਦੱਸ ਹੀ ਨਾ ਸਕੇ ਕਿ ਇੱਥੇ ਕ੍ਰਿਟੀਕਲ ਹਸਪੀਟਲ ਕਿੱਡਾ ਹੋ ਰਿਹਾ, I think it's shameful.
Mann ਸਾਹਿਬ, ਇੱਕ ਆਫੀਸਰ ਪੰਜਾਬ ਸਰਕਾਰ ਦਾ ਆਪਣੇ ਲੈਵਲ ਤੇ ਐਡੀ ਵੱਡੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਕਰ ਸਕਦਾ ਜਿਹਨੂੰ ਤੁਸੀਂ ਕੁਤਾਹੀ ਸ਼ਬਦ ਵਰਤੇ ਹੋ। ਉਹਨਾਂ ਨੇ ਸਹਿਯੋਗ ਨਹੀਂ ਕੀਤਾ ਅੱਜ ਦੇ ਸਮਾਗਮ ਦੇ ਸੰਬੰਧੀ ਤੁਹਾਡੇ। ਇੱਕ ਅਫਸਰ ਐਡਾ ਫੈਸਲਾ ਨਹੀਂ ਲੈ ਸਕਦਾ। ਇਹਦੇ ਪਿੱਛੇ ਕੋਈ ਪਾਵਰ ਹੈ ਕੋਈ ਜਾਂ ਕੀ ਕਹਿਣਾ ਚਾਹੋਗੇ ਕਿ ਇਸ਼ਾਰੇ ਤੇ?
ਇਹ ਤਾਂ ਨਹੀਂ ਮੈਨੂੰ ਮੈਨੂੰ ਨਹੀਂ ਪਤਾ। ਹੁਣ ਮੈਂ ਚਿੱਠੀ ਸੈਂਟਰ ਨੂੰ ਲਿਖ ਰਿਹਾ, ਉੱਥੇ ਪੰਜਾਬ ਗਵਰਨਮੈਂਟ ਜਾਂ ਇਹ ਸਿਵਲ ਸਰਜਨ ਸਾਹਿਬ ਦੇਣਗੇ ਜਵਾਬ ਆਪਣਾ। ਮੈਨੂੰ ਕੀ ਪਤਾ ਇਹ ਇਹਦੇ ਪਿੱਛੇ ਕੀ ਰੋਂ ਹੈਗਾ, ਪਰ ਮੈਂ ਉਹਨਾਂ ਨੂੰ ਕਿਹਾ ਕਿ you give me a time ਕਿ ਕਿੰਨੇ ਚਿਰ ਦੇ ਵਿੱਚ ਤੁਸੀਂ ਮੈਨੂੰ ਪੂਰੇ ਸਵਾਲਾਂ ਦਾ ਜਵਾਬ ਦਿਓਗੇ। ਤੇ ਉਹਨਾਂ ਨੇ ਕਿਹਾ ਕਿ ਇੱਕ ਹਫਤਾ ਦੇ ਦਿਓ ਤੇ ਅਸੀਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਵਾਂਗੇ, ਇੱਕ ਬਰੋਚਰ ਵੀ ਬਣਾਵਾਂਗੇ ਕਿ ਇੱਥੇ ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ ਇਸ ਸ਼ਹਿਰ ਨੂੰ ਇਹ ਹਸਪੀਟਲ ਦਊਗਾ। ਇਹ ਹਸਪੀਟਲ ਦੇ ਬਣਨ ਦੇ ਨਾਲ ਸਾਰਾ ਚਿਹਰਾ ਹੀ ਬਰਨਾਲੇ ਦਾ ਤੇ ਮਾਲਵੇ ਦਾ ਬਦਲ ਜਾਣਾ, ਕਿਉਂ ਕਰਕੇ ਇਹੋ ਜਿਹਾ ਹਸਪੀਟਲ ਇਸ ਇਲਾਕੇ ਦੇ ਵਿੱਚ ਹੈ ਨਹੀਂਗਾ। ਇੱਥੇ ਹਰਿਆਣੇ, ਰਾਜਸਥਾਨ ਤੋਂ ਵੀ ਲੋਕ ਆਉਣਗੇ, ਇੱਥੇ ਵਿਕਰੀ ਜ਼ਿਆਦਾ ਹੋ ਜੂਗੀ, ਇੱਥੇ ਬਹੁਤ ਵੱਡਾ ਇੰਤਜ਼ਾਮ ਹੋ ਜਾਣਾ। ਕਿਉਂ ਕਰਕੇ ਸੰਗਰੂਰ ਦੇ ਵਿੱਚ ਸਾਡੇ ਕੋਲੇ ਕੈਂਸਰ ਦਾ ਹਸਪੀਟਲ ਹੈ ਤੇ ਸੰਗਰੂਰ ਦੇ ਵਿੱਚ ਸਾਡੇ ਕੋਲੇ ਪੀਜੀਆਈ ਹੈ ਤੇ ਇੱਥੇ ਇਹ ਹਸਪੀਟਲ ਬਣ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਸੈਂਟਰ ਇੱਕ ਮੈਡੀਕਲ ਕੇਅਰ ਦਾ ਬਣੇ, ਜਿੱਥੇ ਦੂਰੋਂ ਦੂਰੋਂ ਲੋਕ ਆਪਣੇ ਇਲਾਜ ਲਈ ਆਉਣ ਤੇ ਇੱਥੇ ਲੋਕ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਵੀ ਫਰਕ ਪਵੇ, ਉਹ ਹੋਟਲ ਬਣਾਉਣ, ਉਹ ਦੁਕਾਨਾਂ ਬਣਾਉਣ, ਉਹ ਟ੍ਰੇਡ ਲੈ ਕੇ ਆਉਣ। ਇਸ ਇਲਾਕੇ ਨੂੰ ਇੱਕ ਬਹੁਤ ਅਮੀਰ ਤਰ੍ਹਾਂ ਦਾ ਇਲਾਕਾ ਮੈਂ ਚਾਹੁੰਦਾ ਮੈਂ ਬਣਾ ਕੇ ਜਾਵਾਂ।
ਸਰ, ਜਿਸ ਤਰ੍ਹਾਂ ਕਿ ਸਟੇਜਾਂ ਤੋਂ ਆਮ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ, ਸਰ- ਸਰਕਾਰ ਵੱਲੋਂ ਐਲਾਨ ਕੀਤਾ ਜਾ ਰਿਹਾ ਵੀ ਬਰਨਾਲੇ ਦੇ ਵਿੱਚ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਹੈ, ਉਹ ਆਮ ਆਦਮੀ ਪਾਰਟੀ ਦੇਣ ਹੈ, ਵੀ ਪ- ਪੰਜਾਬ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ।
ਗਵਰਨਮੈਂਟ ਆਫ ਇੰਡੀਆ ਦਾ ਨਾ, ਮੇਰਾ ਮਤਲਬ ਫਾਇਦਾ ਤਾਂ ਇਹਨਾਂ ਨੂੰ ਮਿਲਣਾ ਨਾ, ਜੇ ਇਹ ਇਹ ਬਣਵਾ ਰਹੇ ਹੈ ਤੇ ਇਹਨਾਂ ਨੇ ਤਾਂ ਗੱਲ ਹੀ ਨਹੀਂ ਕੀਤੀ।
ਮਾਨ ਸਾਹਿਬ, ਇਹਦੇ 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 ਸੰਬੰਧ ਦੇ ਵਿੱਚ ਟੈਂਡਰ ਲੱਗ ਚੁੱਕੇ ਨੇਗੇ।
ਹਾਂਜੀ
ਬਾਈ ਫਰਵਰੀ ਨੂੰ ਟੈਂਡਰ ਖੁੱਲ੍ਹ ਵੀ ਚੁੱਕੇ ਨੇ।
ਹਾਂਜੀ, ਖੁੱਲ ਚੁੱਕੇ ਆ।
ਬਾਈ ਫਰਵਰੀ ਨੂੰ ਪਹਿਲੇ ਫੇਜ਼ ਦੇ ਵਿੱਚ ਪੰਦਰਾਂ ਕਰੋੜ ਰੁਪਏ ਦੇ ਟੈਂਡਰ ਲੱਗੇ ਨੇਗੇ,
ਉਹ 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 ਮੇਰੇ ਦਬਾਅ ਦੇ ਨਾਲ ਹੋਏ ਆ ਜੀ। ਅਸੀਂ ਚਿੱਠੀਆਂ ਲਿਖੀਆਂ ਇਹਨਾਂ ਨੂੰ ਕਿ ਇਹ ਤੁਸੀਂ ਜਲਦੀ ਕਰਾਓ ਇਸ ਨੂੰ।
ਕਿਉਂਕਿ ਲੋਕ ਨਿਰਮਾਣ ਵਿਭਾਗ ਵੱਲੋਂ ਟੈਂਡਰ ਲਾਏ ਗਏ ਸੀਗੇ।
ਨਾ ਫਿਰ ਮੈਨੂੰ ਇੰਟਰਸਟ ਲੈਣ ਦਾ ਕੀ ਫਾਇਦਾ ਸੀਗਾ ਜੇ ਇਹ ਆਮ ਪਾਰਟੀ ਕਰਦੀ ਹੁੰਦੀ? ਆਮ ਪਾਰਟੀ ਨੇ ਕਿਹੜੇ ਕੰਮ ਕੀਤੇ ਅਜੇ ਤੱਕ?
ਇਸ ਤਰ੍ਹਾਂ ਦੀ ਰਾਜਨੀਤੀ ਨੂੰ ਕੀ ਕਿਹੜਾ ਨਾਮ ਦੇਵੋਗੇ ਜਿਹੜੀ ਕੀਤੀ ਜਾ ਰਹੀ ਹੈ? ਬੜੇ ਤਜਰਬੇਕਾਰ ਸਿਆਸਤਦਾਨ ਹੋ, ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਕਦੇ ਕੋਈ ਨਹੀਂ ਹੋਇਆ, ਵਾਰ-ਵਾਰ ਪਾਵਰ ਦੇ ਵਿੱਚ ਆਏ ਹੋ। ਜਿਹੜੀ ਮੌਜੂਦਾ ਸੱਤਾ ਦੇ ਵੱਲੋਂ ਇਸ ਤਰ੍ਹਾਂ ਦੀ ਰਾਜਨੀਤੀ, ਉਹ ਵੀ ਹੈਲਥ ਦੇ ਖੇਤਰ 'ਚ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋ?
ਇਹ ਤਾਂ ਖਿੱਚ ਕੇ ਜਿਹੜੀ ਆਪੋਜੀਸ਼ਨ ਹੁੰਦੀ ਹੈ ਜੀ, ਉਹਦਾ ਫਾਇਦਾ ਹੁੰਦਾ ਕਿ ਉਹ ਖਿੱਚ ਕੇ ਰੱਖੇ ਸਰਕਾਰ ਨੂੰ। ਜਿਵੇਂ ਅੱਜ ਮੈਂ ਕੀਤਾ ਹੈਗਾ, ਜਿਵੇਂ ਤੁਹਾਡੇ ਨਾਲ ਗੱਲ ਕਰਦਾ ਹਾਂ, ਇਹਦੇ ਨਾਲ ਫਰਕ ਪਊਗਾ, ਇਹ ਦੁਨੀਆ ਦੇ ਵਿੱਚ ਜਾਊਗੀ ਕਿ ਆਮ ਪਾਰਟੀ ਬਿਲਕੁਲ ਖਾਮੋਸ਼ ਹੈ ਇਸ ਮਸਲੇ ਦੇ ਉੱਤੇ। ਤੇ ਕਿੰਨੇ ਚਿਰ ਦਾ ਪ੍ਰੋਜੈਕਟ ਆਇਆ ਹੋਇਆ, ਇਹਨਾਂ ਨੇ ਸ਼ੁਰੂ ਕਿਉਂ ਨਹੀਂ ਕਰਾਇਆ ਹੈਗਾ? ਹੁਣੇ ਕਿਉਂ ਟੈਂਡਰਸ ਦਿੱਤੇ ਗਏ ਆ, ਉਹ ਵੀ ਮੇਰੀਆਂ ਚਿੱਠੀਆਂ ਤੋਂ ਬਾਅਦ?
ਮਾਨ ਸਾਹਿਬ, ਇੱਕ ਇੱਥੇ ਹਸਪੀਟਲ ਪਹਿਲਾਂ ਤੋਂ ਹੀ ਮੌਜੂਦ ਆ। ਇੱਕ ਹਸਪੀਟਲ ਦਾ ਆਗਾਜ਼ ਸੀ ਜਿਹੜਾ ਕਾਂਗਰਸ ਸਰਕਾਰ ਨੇ ਕਰਨਾ ਚਾਹਿਆ ਸੀਗਾ, ਉਸ ਦਾ ਕੱਲਾ ਨੀਂਹ ਪੱਥਰ ਹੀ ਪਿਆ ਹੰਡਿਆਏ ਦੇ ਵਿੱਚ। ਇਹ ਨਹੀਂ ਹੋ ਸਕਦਾ ਸੀਗਾ ਵੀ ਜਿਹੜਾ ਪੰਜਾਹ ਕਰੋੜ ਰੁਪਇਆ ਇੱਥੇ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਵੀ ਉਸ ਜਗ੍ਹਾ ਤੇ ਹੋ ਜਾਂਦਾ?
ਉਹ ਹੋ ਸਕਦਾ ਸੀ ਜੇ ਮੈਂ ਉਦੋਂ ਐਮਪੀ ਹੁੰਦਾ, ਪਰ ਮੈਂ ਹੈ ਨਹੀਂ ਸੀਗਾ। ਤੇ ਹੁਣ ਵੀ ਮੈਨੂੰ ਬੜਾ ਅਫਸੋਸ ਹੈ, ਇਹ ਹਸਪੀਟਲ ਨੂੰ ਥੋੜਾ ਬਹੁਤਾ ਤੋੜ ਤਾੜ ਕੇ ਉੱਥੇ ਇਹ ਹਸਪੀਟਲ ਬਣ ਰਿਹਾ ਜਿਹੜਾ ਹੁਣ ਸਿਵਲ ਹਸਪੀਟਲ ਹੈਗਾ।
ਉੱਥੇ ਵੀ ਬਣ ਸਕਦਾ ਸੀਗਾ, ਜਿਵੇਂ ਪੀਜੀਆਈ ਸੰਗਰੂਰ ਤੋਂ ਬਾਹਰ ਬਣੀ ਹੈ, ਉੱਥੇ ਵੀ ਬਣ ਸਕਦਾ ਸੀ, ਪਰ ਮੈਂ ਉਸ ਵੇਲੇ ਮੈਂਬਰ ਪਾਰਲੀਮੈਂਟ ਹੈ ਨਹੀਂ ਸੀਗਾ।
ਪਰ ਹੁਣ ਮੌਜੂਦਾ ਸਰਕਾਰ ਉੱਥੇ ਸਟੇਡੀਅਮ ਬਣਾਉਣਾ ਚਾਹੁੰਦੀ ਹੈ, ਖੇਡ ਸਟੇਡੀਅਮ, ਉਹ ਹਸਪੀਟਲ ਜਿਹਦਾ ਨੀਂਹ ਪੱਥਰ ਰੱਖਿਆ ਸੀ ਕਾਂਗਰਸ ਸਰਕਾਰ।
ਬਣਾਉਣਾ ਚਾਹੁੰਦੀ ਹੋਊਗੀ ਜੀ, ਪਰ ਮੇਰਾ ਮਤਲਬ ਇੱਕ ਮੈਡੀਕਲ ਕਾਲਜ ਸੈਂਕਸ਼ਨ ਵੀ ਹੋਇਆ ਹੋਇਆ ਹੈ ਮਸਤੂਆਣਾ ਸਾਹਿਬ, ਉਹ ਵੀ ਆਮ ਆਦਮੀ ਪਾਰਟੀ ਅਜੇ ਬਣਾਉਣਾ ਨਹੀਂ ਚਾਹੁੰਦੀ, ਜਦ ਕਿ ਮਸਤੂਆਣਾ ਦੀ ਜਿਹੜੀ ਮੈਨੇਜਮੈਂਟ ਹੈ ਉਹਨਾਂ ਨੇ ਲਿਖ ਕੇ ਮੈਨੂੰ ਦਿੱਤਾ ਕਿ ਸਿਮਰਨਜੀਤ ਸਿੰਘ ਮਾਨ, ਜਿਹੜਾ ਤੁਸੀਂ ਫੈਸਲਾ ਕਰਵਾ ਦਿਓ ਤੇ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ। ਤੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਸਾਰੀ ਇਨਫੋਰਮੇਸ਼ਨ ਦਿੱਤੀ ਹੈ ਕਿ ਤੁਸੀਂ ਇਹ ਹਸਪੀਟਲ ਮੈਡੀਕਲ ਕਾਲਜ ਬਣਾ ਦਿਓ, ਪਰ ਅਜੇ ਤੱਕ ਚੀਫ ਮਿਨਿਸਟਰ ਸਾਹਿਬ ਤੇ ਪੰਜਾਬ ਦੀ ਗਵਰਨਮੈਂਟ ਨਹੀਂ ਬਣਵਾ ਰਹੀ। ਇਹ ਤਾਂ ਸਾਡੇ ਸੰਗਰੂਰ ਇਲਾਕੇ ਨੂੰ ਇੱਕ ਬਹੁਤ ਘਾਟੇ ਦੀ ਗੱਲ ਹੈ।
ਕੀ ਤੁਸੀਂ ਚਿੱਠੀ ਦੇ ਵਿੱਚ ਇਹ ਵੀ ਲਿਖ ਰਹੇ ਹੋ ਕਿ ਜਿਵੇਂ ਤੁਸੀਂ ਅੰਦਰੋਂ ਆਏ ਹੋ ਹਸਪੀਟਲ ਦੇ, ਦੇਖ ਕੇ ਆਏ ਹੋ, ਉੱਥੇ ਟ੍ਰੈਫਿਕ ਦੀ ਬਹੁਤ ਵੱਡੀ ਜਿਹੜੀ ਕਿ ਸਮੱਸਿਆ ਆ ਰਹੀ ਹੈ, ਜੇਕਰ ਕਿਸੇ ਦੀ ਐਮਰਜੈਂਸੀ ਕੋਈ ਡੈਥ ਵੀ ਹੋ ਸਕਦੀ ਹੈ ਉੱਥੇ, ਜਿੱਦਾਂ ਕਿ ਟ੍ਰੈਫਿਕ ਦੇ ਵਿੱਚ ਐਂਬੂਲੈਂਸਾਂ ਵਗੈਰਾ ਫਸ ਜਾਂਦੀਆਂ ਨੇ?
ਨਹੀਂ ਸਰਦਾਰ ਸਾਹਿਬ, ਇਹ ਨਹੀਂ ਮੈਂ ਲਿਖਿਆ ਹੈਗਾ, ਪਰ ਇਹ ਜੇ ਸਮੱਸਿਆ ਹੈਗੀ ਹੈ ਹੁਣ ਠੀਕ ਕਰ ਦਾਂਗੇ।
ਮਾਨ ਸਾਹਿਬ, ਸਵੇਰ ਦਾ ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਫ਼ਤਰੀ ਅਮਲੇ ਜਾਮੇ ਵੱਲੋਂ ਪੋਸਟਾਂ ਪਾਈਆਂ ਜਾ ਰਹੀਆਂ ਵੀ ਅੱਜ ਹਸਪਤਾਲ ਦਾ ਤਿੰਨ ਵਜੇ ਉਦਘਾਟਨ ਹੋ ਰਿਹਾ, ਤੇ ਹੁਣ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਦੱਸਿਆ, ਮੈਂ ਗਿਆ ਹੈਗਾ ਜੀ, ਉਹ ਤਿਆਰ ਹੀ
ਨਹੀਂ, ਉਹ ਤਾਂ ਸਾਰਾ ਸਰ ਇੱਕ ਮਿੰਟ, ਉਹਦਾ ਤੁਸੀਂ ਸਾਰਾ ਜਿਹੜਾ ਭਾਂਡਾ ਉਹ ਸਿਵਲ ਸਰਜਨ ਤੇ ਹੀ ਭੰਨ ਰਹੇ ਹੋ ਜਾਂ ਕੁਝ ਹੋਰ ਹੈ ਵੀ ਸਿਵਲ ਸਰਜਨ ਨੇ ਉਦਘਾਟਨ ਨਹੀਂ ਕਰਨ ਦਿੱਤਾ ਜਾਂ ਸਾਨੂੰ ਉੱਥੇ ਵੜਨ ਨਹੀਂ ਦਿੱਤਾ ਜਾਂ ਕੀ ਉਹਦਾ?
ਉਹ ਤਾਂ ਮੈਨੂੰ ਦੱਸਿਆ ਹੀ ਨਹੀਂ ਜੀ ਕੁਛ। ਮੈਂ ਕਿਹੜਾ ਭਾਂਡਾ ਭੰਨ ਰਿਹਾ ਉਹਦੇ ਉੱਤੇ ਜਾਂ ਕਿਸੇ ਹੋਰ ਦੇ ਉੱਤੇ। ਮੈਂ ਮੀਟਿੰਗ ਲਈ ਗਿਆ ਸੀਗਾ ਇਨਫੋਰਮੇਸ਼ਨ ਲੈਣ ਨੂੰ ਕਿ ਇਹਦਾ ਕੀ ਬਣੂ, ਕੀ ਹੋਊਗਾ, ਤੇ ਉਹ ਦੱਸ ਹੀ ਨਹੀਂ ਸਕੇ। ਉਹ ਕਹਿੰਦੇ ਸੱਤ ਦਿਨ ਦੇ ਅੰਦਰ ਅੰਦਰ ਤੁਹਾਨੂੰ ਸਾਰੀਆਂ ਗੱਲਾਂ ਦੱਸ ਸਕਾਂਗੇ।
ਸਰ, ਜੇ ਅੱਜ ਮੀਟਿੰਗ ਸੀ ਤਾਂ ਫਿਰ ਉਹ ਪੋਸਟਾਂ ਕਿਉਂ ਵਾਇਰਲ ਕੀਤੀਆਂ ਜਾ ਰਹੀਆਂ ਤੁਹਾਡੀਆਂ ਵੀ ਤਿੰਨ ਵਜੇ ਉੱਥੇ ਹਸਪਤਾਲ ਦਾ ਉਦਘਾਟਨ ਕੀਤਾ ਜਾ ਰਿਹਾ ਤੇ ਹਸਪਤਾਲ ਦੇ ਵਿੱਚ ਹੀ ਕਾਨਫਰੰਸ ਕੀਤੀ ਜਾ ਰਹੀ ਹੈ?
ਕਿਉਂ ਕਰਕੇ ਦੱਸਣਾ ਸੀਗਾ ਕਿ ਇਹ ਬੜਾ ਇੰਪੋਰਟੈਂਟ ਚੀਜ਼ ਹੈ ਸਾਡੇ ਸੰਗਰੂਰ ਦੇ ਹਲਕੇ ਦੇ ਲਈ ਕਿ ਇਹ ਹਸਪੀਟਲ ਬਣ ਰਿਹਾ ਹੈਗਾ, ਤੇ ਸਾਨੂੰ ਉਮੀਦ ਸੀ ਕਿ ਜਿਹੜੀਆਂ ਚੀਜ਼ਾਂ ਉਸ ਪੋਸਟ ਦੇ ਵਿੱਚ ਲਿਖੀਆਂ ਨੇ ਉਹ ਅੱਜ ਮੁਕੰਮਲ ਹੋ ਜਾਂਦੀਆਂ।
ਸੰਗਰੂਰ ਸੀਟ ਤੋਂ ਤੁਸੀਂ ਮੈਦਾਨ ਦੇ ਵਿੱਚੋਂ ਬਾਕੀ ਪੰਜਾਬ ਦੀਆਂ ਸੀਟਾਂ ਤੋਂ ਕਿੰਨੇ ਕੈਂਡੀਡੇਟ ਖੜੇ ਕਰੋਗੇ, ਕਦੋਂ ਐਲਾਨ ਕਰ ਦੋਗੇ?
ਉਹ ਛੇਤੀ ਕਰ ਦਾਂਗੇ, ਹੁਣ ਇਹ ਕਾਫੀ ਸੀਟਾਂ ਤੋਂ ਕਰਾਂਗੇ ਆਪਾਂ।
ਢੀਂਡਸਾ ਸਾਹਿਬ ਦੀ ਵਾਪਸੀ ਨੂੰ ਕਿਵੇਂ ਦੇਖਦੇ ਹੋ ਅਕਾਲੀ ਦਲ 'ਚ?
ਉਹ ਆਪਣੇ ਦਿਮਾਗ ਦੇ ਉੱਤੇ ਆਪਣਾ ਰਾਜ ਚਲਾਉਂਦੇ ਆ ਜੀ, ਉਹਦੇ ਬਾਰੇ ਕੀ ਕਹਿ ਸਕਦੇ ਹਾਂ।
ਹਨਾ, ਪਰ ਉਹਨਾਂ ਨੂੰ ਪ੍ਰੈਜ਼ੀਡੈਂਟ ਤਾਂ ਬਣਾਉਣਾ ਚਾਹੀਦਾ ਸੀਗਾ। ਇਹ ਸਰਪ੍ਰਸਤ ਤਾਂ ਕੋਈ ਚੀਜ਼ ਨਹੀਂ ਹੁੰਦੀ ਹੈਗੀ।
ਹੂੰ
ਜਿਹੋ ਜਿਹੀ ਸੀਨੀਅਰਿਟੀ ਢੀਂਡਸਾ ਸਾਹਿਬ ਦੀ ਹੈਗੀ ਹੈ, ਸਰਦਾਰ ਸੁਖਬੀਰ ਸਿੰਘ ਨੇ ਕਹਿਣਾ ਸੀਗਾ ਕਿ ਜੀ ਆਓ ਤੁਸੀਂ ਕੁਰਸੀ ਤੇ ਬੈਠੋ ਤੇ ਮੈਂ ਤੁਹਾਡਾ ਸੇਵਕ ਹਾਂ, ਤਾਂ ਤਾਂ ਫਿਰ ਗੱਲ ਬਣਦੀ ਹੈ।
ਹੂੰ
ਇਹ
ਚਾਰ ਪੰਜ ਸਾਲ ਦੀ ਐਕਸਰਸਾਈਜ਼ ਤੋਂ ਬਾਅਦ ਨਾਗਰਿਕਤਾ ਸੋਧ ਕਾਨੂੰਨ ਕੱਲ੍ਹ ਲਾਗੂ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇਹ ਤਾਂ ਜਦੋਂ ਜਦੋਂ ਇਲੈਕਸ਼ਨਸ ਆਉਂਦੇ ਹੈ, ਇਲੈਕਸ਼ਨ ਇਲੈਕਟੋਰੇਟ ਨੂੰ, ਵੋਟਰਾਂ ਨੂੰ ਪੋਲਰਾਈਜ਼ ਕਰਨ ਦੀ ਇੱਕ ਟ੍ਰੈਡੀਸ਼ਨ, ਰਵਾਇਤ ਬਣ ਗਈ ਹੈ। ਇੰਦਰਾ ਗਾਂਧੀ ਨੇ ਬਲੂ ਸਟਾਰ ਕੀਤਾ ਸੀਗਾ ਕਿ ਸਾਰੀ ਹਿੰਦੂ ਵੋਟ ਇੱਕ ਪਾਸੇ ਹੋ ਜੇ। ਮੋਦੀ ਸਾਹਿਬ ਨੇ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਬਾਲਾਕੋਟ ਕੀਤਾ ਸੀਗਾ, ਪਾਕਿਸਤਾਨ ਦੇ ਵਿੱਚ ਰੇਡ ਮਾਰਤੀ ਸੀ, ਸਾਰੇ ਹਿੰਦੂ ਇੱਕ ਮੰਚ ਦੇ ਉੱਤੇ ਆ ਗਏ ਸੀਗੇ। ਹੁਣ ਇਹ ਵੀ ਉਹੀ ਚੀਜ਼ ਹੈ ਕਿ ਮੁਸਲਮਾਨਾਂ ਨੂੰ ਕੁਛ ਨਹੀਂ ਮਿਲਣਾ, ਬਾਕੀਆਂ ਨੂੰ ਮਿਲਣਾ ਹੈ। ਤੇ ਇਹ ਵੀ ਪੋਲਰਾਈਜੇਸ਼ਨ ਜਿਹੜੀ ਕੀਤੀ ਹੈ, ਇਹ ਵੀ ਇੱਕ ਸਟੰਟ ਹੈ ਕਿ ਹਿੰਦੂ ਇੱਕ ਪਾਸੇ ਹੋ ਕੇ ਬੀਜੇਪੀ ਆਰਐਸਐਸ ਨੂੰ ਵੋਟਾਂ ਪਾਉਣ।
ਮਾਨ ਸਾਹਿਬ, ਪਿਛਲੇ ਦਿਨਾਂ ਦੇ ਦੌਰਾਨ ਚਰਚਾਵਾਂ ਚੱਲੀਆਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਸਿੰਘਾਂ ਦੇ ਉੱਪਰ ਐਨਐਸਏ ਲੱਗਿਆ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ, ਕੀ ਇਹ ਸੱਚ ਹੈਗਾ?
ਨਹੀਂ, ਅਸੀਂ ਨਹੀਂ ਕਿਹਾ ਕੁਛ।
ਮਾਨ ਸਾਹਿਬ, ਕਿਸੇ ਪਾਰਟੀ ਨਾਲ ਅਲਾਇੰਸ ਹੋਊਗਾ ਜਾਂ ਤੁਸੀਂ ਇਕੱਲੇ ਚੋਣ ਲੜੋਗੇ?
ਦੇਖੋ, ਜੇ ਸਾਡੇ ਨਾਲ ਕੋਈ ਕਰਨਾ ਚਾਹੂਗਾ ਜ਼ਰੂਰ ਕਰਾਂਗੇ, ਪਰ ਜਿਵੇਂ ਹਿੰਦੂਤਵਾ ਦਾ ਹੈਗਾ ਮਨੂ ਸਮ੍ਰਿਤੀ ਹੈ, ਉਸ ਤਰ੍ਹਾਂ ਸਾਨੂੰ ਸਾਰੀਆਂ ਪਾਰਟੀਆਂ ਅਛੂਤ ਸਮਝਦੀਆਂ ਤੇ ਜਿਹੜੀ ਨਾ ਅਛੂਤ ਸਮਝੂਗੀ ਉਹਦੇ ਨਾਲ ਹੋ ਜਾਊਗਾ।
ਜਿਵੇਂ ਬਾਈ ਇਲੈਕਸ਼ਨ ਦੇ ਵਿੱਚ ਤੁਹਾਡੇ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਪਹੁੰਚ ਕੀਤੀ ਗਈ ਸੀ, ਇਸ ਵਾਰ ਕੋਈ ਚਰਚਾਵਾਂ ਚੱਲੀਆਂ ਇਸ ਜੀਆਂ?
ਨਹੀਂ, ਅਜੇ ਤੱਕ ਨਹੀਂ ਆਏ। ਜੇ ਉਹਨਾਂ ਨੇ ਆਉਣਾ ਹੋਇਆ ਤਾਂ ਤੁਹਾਨੂੰ ਦੱਸ ਕੇ ਤੇ ਮੈਨੂੰ ਦੱਸ ਦੇਣਗੇ, ਆ ਜਾਣ। ਅਜੇ ਤੱਕ ਨਹੀਂ ਆਏ।
ਇੰਡੀਆ ਗੱਠਜੋੜ ਨਾਲ ਹੋਈ ਇਹ ਗੱਲ ਕੋਈ?
ਮੈਂ ਤੁਹਾਨੂੰ ਦੱਸਿਆ, ਮਨੂ ਸਮ੍ਰਿਤੀ ਵਾਂਗ ਇੱਥੇ ਜਾਤ ਪਾਤ ਚੱਲਦੀ ਹੈ। ਸਾਡੀ ਪਾਰਟੀ ਕਿਉਂ ਕਰਕੇ ਸਿੱਖ ਕੌਮ ਦੀ ਗੱਲ ਕਰਦੀ ਹੈ, ਇਸ ਕਰਕੇ ਸਾਡੇ ਨਾਲ ਕੋਈ ਗੱਲਬਾਤ ਕਰਨਾ ਅਜੇ ਤੱਕ ਨਹੀਂ ਚਾਹੁੰਦਾ।
ਬਹੁਜਨ ਸਮਾਜ ਪਾਰਟੀ ਦੀ ਵੀ ਚਰਚਾ ਚੱਲੀ ਸੀ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਗੱਠਜੋੜ ਹੋ ਸਕਦਾ।
ਹੋ ਸਕਦਾ ਹੈ, ਪਰ ਜਿੰਨਾ ਚਿਰ ਬੀਬੀ ਮਾਇਆਵਤੀ ਸਿਗਨਲ ਨਹੀਂ ਦਿੰਦੀ, ਹੇਠਲੇ ਪੱਧਰ ਦੇ ਉੱਤੇ ਉਹ ਗੱਠਜੋੜ ਸੰਪੂਰਨ ਨਹੀਂ ਰਹਿ ਸਕਦਾ ਹੈਗਾ।
ਖਨੌਰੀ ਦੇ ਸੰਭੂ ਬਾਰਡਰ ਤੇ ਲਗਾਤਾਰ ਕਿਸਾਨ ਬੈਠੇ ਜੀ ਐਮਐਸਪੀ ਦੀ ਮੰਗ ਨੂੰ ਲੈ ਕੇ ਤੇ ਹੋਰ ਮੰਗਾਂ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਕਾਹਦੇ ਬਾਰੇ ਜੀ?
ਕਿਸਾਨ ਜਿਹੜੇ ਬੈਠੇ
ਕਿਸਾਨ।
ਖਨੌਰੀ ਬਾਰਡਰ ਤੇ।
ਸੰਭੂ ਤੇ ਖਨੌਰੀ।
ਹਾਂ, ਅਸੀਂ ਤਾਂ ਸਪੋਰਟ ਕਰਦੇ ਹਾਂ, ਅਸੀਂ ਤਾਂ ਹਸਪੀਟਲ 'ਚ ਵੀ ਗਏ ਹਾਂ, ਉਹਨਾਂ ਨੂੰ ਦੇਖਿਆ ਭਾਲਿਆ, ਪਰ ਕਿਸਾਨਾਂ ਨੂੰ ਜਿਹੜਾ ਲਾਲ ਬਹਾਦਰ ਸ਼ਾਸਤਰੀ ਨੇ ਸਲੋਗਨ ਦਿੱਤਾ ਸੀ, ਜੈ ਜਵਾਨ ਜੈ ਕਿਸਾਨ, ਜਵਾਨ ਦਾ ਸਿਰਫ ਚਾਰ ਸਾਲ ਦੀ ਨੌਕਰੀ ਦੇਤੀ ਹੈ। ਚਾਰ ਸਾਲ ਦੇ ਵਿੱਚ ਜਵਾਨ ਕਿਵੇਂ ਫਿੱਟ ਹੋ ਸਕਦਾ ਲੜਾਈ ਲੜਨ ਦੇ ਲਈ? ਉਹਨੂੰ ਟੈਕਨੋਲੋਜੀ ਦਾ ਨਹੀਂ ਪਤਾ ਹੋਊਗਾ, ਉਹਦੇ ਮਸਲਸ ਨਹੀਂ ਬਣਨਗੇ, ਉਹ ਸੋਚ ਨਹੀਂ ਸਕੂਗਾ। ਇਹ ਤਾਂ ਪੂਰਾ ਭੱਠਾ ਬਿਠਾਤਾ ਫੌਜ ਦਾ। ਤੇ ਇਸੇ ਤਰ੍ਹਾਂ ਦੂਸਰੇ ਪਾਸੇ ਹੈ ਇਹ ਕਿ ਦੂਸਰੀ ਚੀਜ਼ ਇੱਕ ਆਹਾ ਸਿਪਾਹੀ ਤੇ ਦੂਸਰਾ ਇਹ ਕਿਸਾਨ, ਉਸ ਨੂੰ ਵੀ ਫੇਲ ਕਰ ਦਿੱਤਾ।
ਕਿਸਾਨ।
ਜੇ ਪਾਕਿਸਤਾਨ ਦੇ ਨਾਲ ਬਾਰਡਰ ਖੁੱਲ ਜੇ ਤੇ ਅਸੀਂ ਸਾਰੇ ਬਹੁਤ ਅਮੀਰ ਹੋ ਜਾਵਾਂਗੇ, ਕਿਉਂ ਕਰਕੇ ਪਾਕਿਸਤਾਨ ਅੱਜ ਵੀ ਆਪਣੀ ਕਣਕ ਰੂਸ ਤੋਂ ਮੰਗਾਉਂਦਾ ਹੈਗਾ ਤੇ ਸਾਡਾ ਬੰਨਾ ਲੱਗਦਾ ਪਾਕਿਸਤਾਨ ਦੇ ਨਾਲ, ਅਸੀਂ ਕਿਉਂ ਨਹੀਂ ਭੇਜ ਸਕਦੇ? ਤੇ ਇਰਾਕ, ਈਰਾਨ ਦੇ ਵਿੱਚ ਬਾਸਮਤੀ ਦੀ ਕੀਮਤ ਤਿੰਨ ਤਿੰਨ ਹਜ਼ਾਰ ਰੁਪਇਆ ਕੁਇੰਟਲ ਹੈ, ਕਿ ਅਸੀਂ ਕਿਉਂ ਨਹੀਂ ਉੱਥੇ ਭੇਜ ਸਕਦੇ? ਸਾਡੇ ਬੱਚੇ ਟਰੱਕਾਂ ਦੇ ਮਾਹਰ ਹੈਗੇ ਹੈ, ਟਰਾਂਸਪੋਰਟ ਵਧੇ, ਦੇਸ਼ ਦੀ ਇੰਡਸਟਰੀ ਵਧੂਗੀ, ਜੇ ਟ੍ਰੇਡ ਵਧੂਗੀ, ਟਰੱਕ ਨਵੇਂ ਬਣਨਗੇ, ਇੰਜੀਨੀਅਰਸ ਆਉਣਗੇ, ਸਾਰਾ ਕੁਝ ਆਉਣਗੇ। ਪਰ ਕਿਉਂ ਕਰਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਹਿੰਦੂ ਤੇ ਮੁਸਲਮਾਨ ਹੈ ਉਹਦਾ ਵੈਰ ਇੰਨਾ ਜ਼ਿਆਦਾ ਪੈ ਗਿਆ ਹੈ ਕਿ ਉਹ ਸਾਡੀ ਸਿਆਸਤ ਦੇ ਵਿੱਚ ਇੰਟਰਫੇਅਰ ਕਰ ਰਿਹਾ ਹੈ ਕਿ ਅਸੀਂ ਇਹ ਬਾਰਡਰ ਖੁੱਲ੍ਹਣ ਹੀ ਨਹੀਂ ਦੇਣਾ, ਕਿਉਂ ਕਰਕੇ ਉਹ ਮੁਸਲਮਾਨ ਹੈ ਤੇ ਇੱਧਰ ਹਿੰਦੂ ਨੇ, ਪਰ ਸਿੱਖ ਨਾ ਮੁਸਲਮਾਨ ਹੈ ਨਾ ਹਿੰਦੂ ਹੈ, ਤੇ ਸਾਡੇ ਲਈ ਤਾਂ ਖੋਲ੍ਹ ਦਿੱਤਾ ਜਾਣਾ ਚਾਹੀਦਾ।
ਜਿਵੇਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ ਜੀ ਖੇਤੀ ਦੇ ਬਦਲ ਨੂੰ ਲੈ ਕੇ, ਇੱਕ ਚਰਚਾ ਇਹ ਵੀ ਚੱਲੀ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਤੁਸੀਂ ਮੌਜੂਦਾ ਐਮਪੀ ਹੋ, ਕੀ ਅਜਿਹੀਆਂ ਚਰਚਾਵਾਂ ਜਾਇਜ਼ ਨੇ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਚੱਲ ਰਹੀਆਂ?
ਮੈਂ ਤਾਂ ਪਾਰਲੀਮੈਂਟ 'ਚ ਕਿਹਾ ਸੀਗਾ ਕਿ ਆਪਾਂ ਨੂੰ ਇਹ ਇਹ ਬੀਜਣੀ ਚਾਹੀਦੀ ਹੈ, ਇਹਦਾ ਫਾਇਦਾ ਹੈਗਾ ਆਪਾਂ ਨੂੰ ਕੰਟਰੋਲ। ਜੇ ਮੱਧ ਪ੍ਰਦੇਸ਼ ਦੇ ਵਿੱਚ ਇਹ ਬੀਜੀ ਜਾਂਦੀ ਹੈ ਤੇ ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਬੀਜੀ ਜਾ ਸਕਦੀ? ਤੇ ਫਿਰ ਸਗੋਂ ਪਾਕਿਸਤਾਨ ਤੋਂ ਤਾਂ ਆਉਣੀ ਹਟ ਜੂਗੀ, ਫਿਰ ਆਪਾਂ ਨੂੰ ਫਾਇਦਾ ਹੀ ਹੋਊਗਾ।
ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀ ਭੁੱਖ ਹੜਤਾਲ ਤੇ ਬੈਠੇ ਆ ਜੀ, ਉਹਨਾਂ ਬਾਰੇ ਕੀ ਕਹੋਗੇ? ਲਗਾਤਾਰ ਉੱਥੇ ਪ੍ਰੋਟੈਸਟ ਵੀ ਹੋ ਰਿਹਾ।
ਹਾਂ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਅੰਮ੍ਰਿਤਸਰ ਦੇ ਡੀਸੀ ਤੋਂ ਪਰਮਿਸ਼ਨ ਲੈਣ ਦੀ ਕਿ ਮੈਨੂੰ ਉੱਥੇ ਅਸਾਮ ਜਾਣ ਦਿਓ, ਪਰ ਸਰਕਾਰ ਮੈਨੂੰ ਪਰਮਿਸ਼ਨ ਨਹੀਂ ਦਿੰਦੀ। ਨਾ ਮੈਨੂੰ ਤਿਹਾੜ ਜੇਲ੍ਹ ਦੇ ਵਿੱਚ ਜਿਹੜੇ ਹਵਾੜਾ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਜਿਹੜੇ ਕਸ਼ਮੀਰ ਦੇ ਮਲਕ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਸ਼ਬੀਰ ਸ਼ਾਹ ਜਿਹੜੇ ਕਸ਼ਮੀਰ ਦੇ ਆ ਉਹਨਾਂ ਨੂੰ ਮਿਲਣ ਦੀ। ਮੇਰੇ ਲਈ ਦਰਵਾਜ਼ੇ ਬੰਦ ਹੈ। ਹੁਣ ਵੀ ਮੈਂ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਗਿਆ ਸੀਗਾ, ਜਿਹੜੇ ਵਾਰਿਸ ਪੰਜਾਬ ਦੇ ਕੋਈ ਪੱਚੀ ਉੱਥੇ ਕੈਦੀ ਰੱਖੇ ਹੋਏ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੇਰਾ ਮਤਲਬ ਹੈ ਜੇ ਮੈਂ ਕਸ਼ਮੀਰ ਜਾਣਾ ਚਾਹਾਂ ਤੇ ਕਸ਼ਮੀਰ ਦੇ ਵਿੱਚ ਵੀ ਰੋਕ ਲੱਗੀ ਲੱਗਦੀ ਹੈ। ਮੇਰਾ ਮਤਲਬ ਕਹਿਣ ਦਾ ਹੈ ਕਿ ਫਿਰ ਮੈਂ ਐਮਪੀ ਕਾਹਦਾ ਹੈ ਕਿ ਜੇ ਮੈਂ ਦੇਸ਼ ਦੇ ਵਿੱਚ ਆ ਜਾ ਨਹੀਂ ਸਕਦਾ ਤੇ ਮੇਰੇ ਲਈ ਦੇਸ਼ ਦੇ ਬਾਉਂਡਰੀਜ਼ ਬਣਾਤੀਆਂ। ਤੇ ਹੁਣ ਜਦੋਂ ਦਾ ਕਿਸਾਨਾਂ ਦਾ ਜਦੋਜਹਿਦ ਚੱਲੀ ਹੈ, ਇੱਕ ਹੋਰ ਨਵਾਂ ਬਾਰਡਰ ਪੰਜਾਬ ਦੇ ਉੱਤੇ ਬਣਾਤਾ ਹੈ, ਜਿਹਦੇ ਵਿੱਚ ਨਾ ਕੋਈ ਕਸ਼ਮੀਰ ਜਾ ਸਕਦਾ, ਨਾ ਕੋਈ ਲਦਾਖ ਜਾ ਸਕਦਾ, ਨਾ ਜਿਹੜੇ ਊਨੇ ਦੇ ਜ਼ਿਲ੍ਹੇ ਹੈਗੇ ਆ, ਕਾਂਗੜੇ ਦੇ ਹੈ, ਚੰਬੇ ਦੇ ਹੈ, ਹਿਮਾਚਲ ਦੇ, ਉੱਥੇ ਜਾ ਸਕਦਾ। ਇਹ ਤਾਂ ਇੱਕ ਨਵਾਂ ਦੇਸ਼ ਬਣਾਤਾ ਇਹਨਾਂ ਨੇ ਬੰਦ ਕਰਕੇ।
ਮਾਨ ਸਾਹਿਬ, ਇੱਕ ਪੱਤਰਕਾਰਾਂ ਨੂੰ ਬੜੀਆਂ ਧਮਕੀਆਂ ਆ ਰਹੀਆਂ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ। ਅੱਜ ਵੀ ਪੱਤਰਕਾਰਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤੁਸੀਂ ਕਿੰਨੀ ਕੁ ਸਹਿਮਤੀ ਪ੍ਰਗਟ ਕਰਦੇ ਹੋ ਪੱਤਰਕਾਰਾਂ ਦੇ ਨਾਲ?
ਮੈਂ ਤਾਂ ਸਹਿਮਤ ਹੈ, ਪਰ ਤੁਸੀਂ ਆਪ ਵੀ ਲੜੋ, ਦੇਖੋ ਕਿੱਡੀ ਤਕੜੀ ਤੁਹਾਡੀ ਮੁੱਛ ਹੈ ਯਾਰ, ਇਹ ਤੁਸੀਂ ਲਾਜ ਤਾਂ ਰੱਖੋ, ਇਹ ਐਵੇਂ ਡਰੀ ਜਾਣਾ ਧਮਕੀਆਂ ਤੋਂ। ਹਾਂ,
ਮਾਨ ਸਾਹਿਬ, ਚੋਣ ਮੈਦਾਨ 'ਚ ਕੈਂਡੀਡੇਟ ਸਾਰੇ ਤਕੜੇ ਹੁੰਦੇ ਨੇ। ਮੌਜੂਦਾ ਕੈਬਨਿਟ ਮੰਤਰੀ ਮੀਤ ਹੇਅਰ ਦੇ ਮੈਦਾਨ ਵਿੱਚ ਆਉਣ ਦੀ ਚਰਚਾ ਤੁਹਾਡੇ ਮੁਕਾਬਲੇ ਲਾ ਮੰਨਦੇ ਹੋ ਚੋਣ ਦਿਲਚਸਪ ਹੋਵੇਗੀ?
ਕੌਣ ਆਉਣਾ ਚਾਹੁੰਦਾ?
ਕੈਬਨਿਟ ਮੰਤਰੀ ਦੀ ਚਰਚਾ।
ਕੋਈ ਆ ਜੇ ਜੀ, ਇਹ ਮੈਦਾਨ ਖੁੱਲ੍ਹਾ ਹੈ, ਭੱਜਦਿਆਂ ਨੂੰ ਇਹ ਵਾਹਣ ਤਾਂ ਇੱਕੋ ਹੀ ਹੁੰਦੇ ਆ।